ਨੰਗਲ ਤੋਂ ਸਾਊਦੀ ਅਰਬ, ਇੱਕ ਪੁੱਤਰ ਦੀ ਜ਼ਿੰਦਗੀ ਲਈ ਸੌਦਾ। ਤੁਸੀਂ ਵੇਖ ਰਹੇ ਹੋ Punjab TV Prime ਤੇ ਮੈਂ ਹਾਂ rakeshrana। ਅੱਜ ਦੀ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਸੱਚਾਈ ਦੇ ਨੇੜੇ ਲੈ ਜਾਵਾਂਗੇ, ਜੋ ਨਾ ਸਿਰਫ ਹੈਰਾਨ ਕਰਨ ਵਾਲੀ ਹੈ ਬਲਕਿ ਸਿਸਟਮ ਦੀ ਅਸਫਲਤਾ ਅਤੇ ਦਲਾਲਾਂ ਦੀ ਬੇਰਹਿਮੀ ਨੂੰ ਵੀ ਉਜਾਗਰ ਕਰਦੀ ਹੈ। ਪੰਜਾਬ ਦੇ ropar ਜ਼ਿਲ੍ਹੇ ਦੇ ਪਿੰਡ ਭਬੌਰ ਸਾਹਿਬ ਦਾ ਰਹਿਣ ਵਾਲਾ ਮੁਕੇਸ਼ ਕੁਮਾਰ, ਜੋ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਹੈ, ਨੌਕਰੀ ਮਿਲਣ ਦੀ ਉਮੀਦ ਨਾਲ ਸਾਊਦੀ ਅਰਬ ਗਿਆ ਸੀ। ਏਜੰਟ ਨੇ ਕਿਹਾ, ਤੁਹਾਨੂੰ ਪੋਕਲੈਨ ਮਸ਼ੀਨ ਚਲਾਉਣੀ ਪਵੇਗੀ, ਤੁਹਾਨੂੰ ਚੰਗੀ ਤਨਖਾਹ ਮਿਲੇਗੀ, ਸਭ ਕੁਝ ਠੀਕ ਹੋ ਜਾਵੇਗਾ। ਪਰ ਜਿਵੇਂ ਹੀ ਮੁਕੇਸ਼ ਸਾਊਦੀ ਅਰਬ ਪਹੁੰਚਦਾ ਹੈ, ਉਸ ਦਾ ਪਾਸਪੋਰਟ ਖੋਹ ਲਿਆ ਜਾਂਦਾ ਹੈ। ਉਸ ਨੂੰ ਬੱਕਰੀਆਂ ਚਰਾਉਣ ਦੇ ਲਈ ਮਜਬੂਰ ਕੀਤਾ ਗਿਆ। ਜਦੋਂ ਉਸਨੇ ਇਸ ਦਾ ਵਿਰੋਧ ਕੀਤਾ ਤਾਂ ਉਸ ਨੂੰ ਕੁੱਟਿਆ ਗਿਆ, ਉਸ ਦਾ ਮੋਬਾਈਲ ਫੋਨ ਖੋਹ ਲਿਆ ਗਿਆ ਅਤੇ ਉਸ ਨੂੰ ਇੱਕ ਸ਼ੇਖ ਨੂੰ ਵੇਚ ਦਿੱਤਾ ਗਿਆ। ਜੋ ਵਿਅਕਤੀ ਆਪਰੇਟਰ ਬਣਨ ਲਈ ਨਿਕਲਿਆ ਸੀ, ਉਹ ਹੁਣ ਮਾਰੂਥਲ ਦੇ ਵਿੱਚ ਬੱਕਰੀਆਂ ਦੇ ਪਿੱਛੇ ਭੱਜ ਰਿਹਾ ਸੀ। ਉਹ ਇੱਕ ਕੈਦੀ ਬਣ ਗਿਆ ਸੀ, ਮਨੁੱਖ ਨਹੀਂ। ਫਿਰ ਇੱਕ ਦਿਨ ਉਸਨੇ ਯੂਪੀ ਦੇ ਇੱਕ ਨੌਜਵਾਨ ਤੋਂ ਮੋਬਾਈਲ ਫੋਨ ਉਧਾਰ ਲਿਆ ਅਤੇ ਆਪਣੀ ਭੈਣ ਨੂੰ ਇੱਕ ਵੌਇਸ ਓਵਰ ਮੈਸੇਜ ਭੇਜਿਆ, ਮੈਨੂੰ ਕਿਸੇ ਸ਼ੇਖ ਨੂੰ ਵੇਚ ਦਿੱਤਾ ਗਿਆ ਹੈ, ਮੈਨੂੰ ਬਚਾਓ, ਨਹੀਂ ਤਾਂ ਮੈਂ ਮਰ ਜਾਵਾਂਗਾ। ਪਰਿਵਾਰ ਟੁੱਟ ਗਿਆ ਪਰ ਹਾਰ ਨਹੀਂ ਮੰਨੀ। 2 ਲੱਖ ਰੁਪਏ ਇਕੱਠੇ ਕੀਤੇ ਗਏ ਅਤੇ ਸ਼ੇਖ ਨੂੰ ਦਿੱਤੇ ਗਏ। ਉਦੋਂ ਹੀ ਮੁਕੇਸ਼ ਨੂੰ ਰਿਹਾ ਕੀਤਾ ਗਿਆ। ਹੁਣ ਪਰਿਵਾਰ ਸਮਾਜ ਦੇ ਤਾਨਿਆਂ ਨਾਲ ਟੁੱਟ ਗਿਆ ਹੈ, ਪਰ ਲੜਾਈ ਜਾਰੀ ਹੈ। police ਕੋਲ ਸ਼ਿਕਾਇਤ ਦਰਜ ਕਰਵਾਈ ਗਈ। ਹੁਣ ਸਵਾਲ ਇਹ ਹੈ ਕਿ ਏਜੰਟ ਨੂੰ ਸਜ਼ਾ ਮਿਲੇਗੀ? ਕੀ ਸਿਸਟਮ ਜਾਗੇਗਾ? Punjab TV Prime ਮੰਗ ਕਰਦਾ ਹੈ ਇਨਸਾਫ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਵਿਦੇਸ਼ ਜਾਣ ਤੋਂ ਪਹਿਲਾਂ ਪੂਰੀ ਜਾਂਚ ਕਰੋ, ਕਿਉਂਕਿ ਇੱਕ ਗਲਤ ਕਦਮ ਜ਼ਿੰਦਗੀ ਦੀ ਸਭ ਤੋਂ ਵੱਡੀ ਸਜ਼ਾ ਬਣ ਸਕਦਾ ਹੈ।
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ। ਮੇਰੇ ਪਿਤਾ ਦਾ ਨਾਮ ਸੁਰਿੰਦਰ ਕੁਮਾਰ ਹੈ। ਪਿੰਡ ਭਬੌਰ ਸਾਹਿਬ ਰਹਿਣ ਵਾਲੇ ਹਾਂ ਅਸੀਂ nangal, ਤੇ ਮੇਰੇ ਨਾਲ ਠੱਗੀ ਹੋਈ, ਏਜੰਟਾਂ ਨੇ ਠੱਗੀ ਕੀਤੀ nangal ਦੇ। ਮੈਨੂੰ ਏਜੰਟ ਕਹਿੰਦੇ ਬਾਹਰ ਨੌਕਰੀ ਕਰ ਲੂੰਗਾ ਤੂੰ? ਮੈਂ ਕਿਹਾ ਹਾਂਜੀ ਕਰ ਲੈਣੀ ਜੀ। ਤੇ ਆਪਾਂ ਵਿਆਜ ਤੇ ਪੈਸੇ ਚੱਕ ਕੇ, ਰਿਸ਼ਤੇਦਾਰਾਂ ਦੇ ਪੈਸੇ ਚੱਕ ਕੇ ਇਕੱਠੇ ਕਰਕੇ ਏਜੰਟਾਂ ਨੂੰ ਦਿੱਤੇ। ਜਦੋਂ ਮੈਂ ਬਾਹਰ ਗਿਆ ਤੇ ਮੈਨੂੰ ਏਅਰਪੋਰਟ ਤੇ ਲੈ ਗਏ ਤੇ ਮੇਰਾ ਪਾਸਪੋਰਟ ਤੇ ਮੇਰੇ ਨਾਲ ਫੋਨ ਲੈ ਕੇ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਉਹਨਾਂ ਨੇ।
ਕਿਆ ਕਿਹਾ ਉਹਨਾਂ ਨੇ?
ਤੇ ਉੱਥੇ ਮੇਰੇ ਨਾਲ ਬੱਕਰੀਆਂ ਚਰਵਾਈਆਂ ਉਹਨੇ ਤੇ ਸ਼ਾਮ ਨੂੰ ਮੇਰੇ ਨਾਲ ਕੁੱਟਮਾਰ ਕੀਤੀ ਉਹਨੇ। ਤੇ ਮੈਂ ਇੱਕ ਭਈਆ ਸੀਗਾ ਯੂਪੀ ਦਾ ਤੇ ਉਹਦੇ ਫੋਨ ਤੇ ਰਿਕਾਰਡਿੰਗ ਕੀਤੀ ਘਰਦਿਆਂ ਨੂੰ ਕਿ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰ ਰਹੇ ਆ ਇਹ। ਮੈਂ ਆਪਣੇ ਘਰਦਿਆਂ ਨੂੰ ਖਬਰ ਦਿੱਤੀ ਤੇ ਘਰਦਿਆਂ ਨੇ ਮੋਹਤਬਾਰ ਬੰਦਿਆਂ ਨੂੰ ਵਿੱਚ ਪਾ ਕੇ, ਮੇਰੇ ਤਾਏ ਦਾ ਮੁੰਡਾ ਉੱਥੇ ਸੀਗਾ ਤੇ ਉਹਨੇ ਮਤਲਬ ਕਿ ਮੈਨੂੰ ਰੋਟੀ ਵੀ ਪਹੁੰਚਾਈ ਸੀ ਥੋੜ੍ਹੇ ਦਿਨਾਂ ਦੀ, ਤੇ ਉਹ ਮੈਨੂੰ 8000 ਰਿਆਲ ਭਰ ਕੇ ਛੁਡਾ ਕੇ ਲੈ ਕੇ ਆਇਆ। ਤੇ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਕਿ ਮੈਂ ਇੰਡੀਆ ਪੁੱਜ ਗਿਆ ਉਹਦੇ ਥਰੂ। ਅਗਰ ਮੈਂ ਨਾ ਵਾਪਸ ਆਉਂਦਾ ਤੇ ਉਹ ਬਹੁਤ ਜ਼ਿਆਦਾ ਕੁੱਟਮਾਰ ਕਰਦੇ, ਉਹਨਾਂ ਨੇ ਮੈਨੂੰ ਮਾਰ ਦੇਣਾ ਸੀ।
ਸਰ, ਏਜੰਟਾਂ ਨੇ ਮੇਰੇ ਭਰਾ ਨੂੰ ਬਾਹਰ ਭੇਜਿਆ ਤੇ ਉੱਥੇ ਜਾ ਕੇ ਉਹਦੀ ਕੋਈ ਪੈਰਾਗਾਈ ਨਹੀਂ ਕੀਤੀ ਤੇ ਉੱਥੇ ਮੇਰੇ ਭਰਾ ਨਾਲ ਬਹੁਤ ਜ਼ਿਆਦਾ ਕੁੱਟਮਾਰ ਹੋਈ ਤੇ ਉਹਨੇ ਭਾਈ ਸਾਡੇ ਨੇ ਕਿਸੇ ਦੇ ਫੋਨ ਤੋਂ ਸਾਨੂੰ ਆਡੀਓ ਸੈਂਡ ਕੀਤੀ ਤੇ ਆਪਾਂ ਜਦੋਂ ਆਡੀਓ ਸੁਣੀ ਤਾਂ ਆਪਾਂ ਬਹੁਤ ਜ਼ਿਆਦਾ ਘਬਰਾ ਗਏ ਤੇ ਆਪਾਂ ਆਪਣਾ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ ਤੇ ਪਿੰਡ ਦੇ ਸਰਪੰਚ ਨੇ ਡੈਡੀ ਉਹਨਾਂ ਨਾਲ ਲੈ ਕੇ ਏਜੰਟਾਂ ਕੋਲ ਗਏ ਤੇ ਏਜੰਟਾਂ ਨੇ ਉੱਥੇ ਜਾ ਕੇ ਸਾਨੂੰ ਬਹੁਤ ਜ਼ਿਆਦਾ ਬਲੈਕਮੇਲ ਕੀਤਾ ਤੇ ਸਾਤੋਂ ਕਾਗਜ਼ ਤੇ ਸਾਈਨ ਕਰਵਾਏ ਕਿ ਤੁਸੀਂ ਜਦੋਂ ਤੁਹਾਡਾ ਭਰਾ ਇੱਥੇ ਆ ਗਿਆ, ਤੁਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰੋਗੇ, ਸੋਸ਼ਲ ਮੀਡੀਆ ਤੇ ਕੁਝ ਵੀ ਨਹੀਂ ਪਾਓਗੇ। ਬਟ ਉਹਨੇ ਕੁਝ ਵੀ ਨਾ ਕੀਤਾ ਤੇ ਹਾਰ ਕੇ ਆਪਾਂ ਆਪਣੇ ਤਾਏ ਦੇ ਮੁੰਡੇ ਨਾਲ ਗੱਲ ਕੀਤੀ ਤੇ ਉਹਨੇ ਉੱਥੇ ਜਾ ਕੇ 8000 ਰਿਆਤ ਭਰ ਕੇ ਮੇਰੇ ਭਰਾ ਨੂੰ ਛਡਾਇਆ। ਅਗਰ ਉਹ ਮੇਰੇ ਭਰਾ ਨੂੰ ਨਹੀਂ ਛਡਾਉਂਦਾ ਜਾਂ ਮੇਰੇ ਤਾਏ ਦਾ ਮੁੰਡਾ ਉੱਥੇ ਨਹੀਂ ਹੁੰਦਾ, ਜਿਸ ਹਿਸਾਬ ਨਾਲ ਉਹ ਕੁੱਟਮਾਰ ਮੇਰੇ ਭਰਾ ਨਾਲ ਕਰ ਰਹੇ ਤੇ ਮੇਰੇ ਭਰਾ ਦੀ ਜਾਨ ਵੀ ਜਾ ਸਕਦੀ ਸੀ ਤੇ ਇਸ ਲਈ ਏਜੰਟਾਂ ਤੇ ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।